ਹਾਂਜੀ, sonu kaur ਦੀਆਂ ਕੁਝ ਵੀਡੀਓਜ਼ ਤੁਹਾਨੂੰ ਮੈਂ ਦਿਖਾਉਣੀ ਆ ਕਿ ਜ਼ਿਆਦਾਤਰ ਹੁਣ ਉਹ ਅੱਜਕੱਲ ਗੱਡੀਆਂ ਦੇ ਵਿੱਚ ਘੁੰਮ ਰਹੀ ਆ Deep ਦੇ ਨਾਲ, ਤੇ ਸ਼ਰੇਆਮ ਜਿਹੜਾ ਹੈਗਾ ਕੁਝ romance ਦੇ ਜਿਹੜੇ ਹੈਗੇ ਆ ਉਹਨਾਂ ਦੇ ਪਲ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਉਹ ਰੱਖਣ ਤੋਂ ਬਿਲਕੁਲ ਵੀ ਉਹਨਾਂ ਨੂੰ ਸ਼ਰਮ ਨਹੀਂ ਆ ਰਹੀ, ਨਾ ਹੀ ਉਹ ਕਿਸੇ ਗੱਲ ਦੀ ਸ਼ਰਮ ਮੰਨ ਰਹੇ ਨੇ। ਮੈਂ ਤੁਹਾਡੇ ਸਾਹਮਣੇ ਕੁਝ ਇੱਦਾਂ ਦੀਆਂ ਕਲਿੱਪਸ ਸ਼ੇਅਰ ਕਰਨ ਜਾ ਰਹੀ ਹਾਂ, ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ ਕਿ ਫੇਰ ਕਹਿਣਾ ਕਿ ਉਹਨਾਂ ਨੂੰ ਰੋਸਟ ਕੀਤਾ ਜਾ ਰਿਹਾ। ਬਈ ਰੋਸਟ ਨਾ ਕੀਤਾ ਜਾਵੇ ਤਾਂ ਹੋਰ ਕੀ ਕੀਤਾ ਜਾਵੇ? ਮੈਨੂੰ ਲੱਗਦਾ ਵੀ ਜਿੰਨਾ ਲੋਕ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਜਾਂ ਰੋਸਟਰਸ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਉਨਾ ਹੀ ਲੱਗਦਾ ਵੀ ਅਸੀਂ ਉਦੋਂ ਜ਼ਿਆਦਾ ਕਰਾਂਗੇ, ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡਾ ਤਾਂ ਰੱਸਾ ਲਾਇਆ ਹੋਇਆ, ਅਸੀਂ ਤਾਂ ਐਂ ਕਰਨਾ। ਸਾਡਾ ਮਤਲਬ ਕਿ ਪਹਿਲਾਂ ਤਾਂ ਹਜੇ ਕੁਝ ਹੱਦ ਸੀ, ਹੁਣ ਤਾਂ ਹਰ ਹੱਦ ਨੂੰ ਉਹ ਜਿਹੜਾ ਹੈਗਾ ਪਾਰ ਕਰ ਰਹੇ ਨੇ, ਹੱਦਾਂ ਪਾਰ ਕਰ ਰਹੇ ਨੇ। ਤਾਂ ਵੀਡੀਓ ਨਾਲ ਬਣੇ ਰਹੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਉਹ ਜ਼ਿਆਦਾਤਰ ਗੱਡੀ ਦੇ ਵਿੱਚ Deep ਦੇ ਨਾਲ ਜਾਂਦੀ ਹੈ ਤੇ ਕਿੱਦਾਂ ਕਦੇ ਉਹ ਜ਼ਿਆਦਾਤਰ ਤਾਂ ਉਹ ਇੱਕ ਦੂਜੇ ਨੂੰ ਜਿਹੜਾ ਹੈਗਾ ਉਹ ਉਹਦੇ ਸ਼ੋਲਡਰ ਤੇ ਬਾਂਹ ਰੱਖ ਕੇ ਹੀ ਬੈਠਾ ਹੁੰਦਾ। ਹਾਲਾਂਕਿ ਤੁਸੀਂ ਕਹੋਗੇ ਵੀ ਇਹ ਨਾਰਮਲ ਆ, ਬਟ ਮੈਨੂੰ ਨਹੀਂ ਲੱਗਦਾ ਵੀ ਇਹ ਚੀਜ਼ਾਂ ਨਾਰਮਲ ਨੇ, ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਕਿ ਹਰ ਟਾਈਮ ਜਿਹੜਾ ਹੈਗਾ ਐਦਾਂ ਹੀ ਕਦੇ ਉਹਨੂੰ ਕਿੱਦਾਂ ਟੱਚ ਕਰਦਾ, ਕਦੇ ਕਿੱਦਾਂ ਟੱਚ ਕਰਦਾ। ਮੈਂ ਤੁਹਾਨੂੰ ਇੱਕ ਦੋ ਵੀਡੀਓਜ਼ ਉਹਦੀਆਂ ਜ਼ਰੂਰ ਦਿਖਾਉਂਗੀ, ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਕਰਦੇ ਹਾਂ ਵੀਡੀਓ ਨੂੰ ਸਟਾਰਟ। ਹਾਂਜੀ, ਮੈਨੂੰ ਸਾਰੇ ਜਣੇ ਇਹ ਦੱਸੋ ਵੀ ਜਿਵੇਂ ਹੁਣ ਸਾਉਣ ਆ, ਸਾਉਣ ਦਾ ਮਹੀਨਾ ਚੱਲ ਰਿਹਾ, ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਲੱਗਦੀਆਂ ਨੇ, ਤੀਆਂ ਦੇ ਉੱਤੇ ਕਿੱਦਾਂ ਦੇ ਲੋਕਾਂ ਨੂੰ ਇਨਵਾਈਟ ਕਰਨਾ ਚਾਹੀਦਾ, ਕਿੱਦਾਂ ਦੇ ਲੋਕਾਂ ਨੂੰ ਇਨਵਾਈਟ ਕਰਨਾ ਚਾਹੀਦਾ? ਮੈਨੂੰ ਤਾਂ ਲੱਗਦਾ ਵੀ ਇੱਦਾਂ ਦੇ ਲੋਕਾਂ ਨੂੰ ਇਨਵਾਈਟ ਕਰਨਾ ਚਾਹੀਦਾ ਜਿਨ੍ਹਾਂ ਦੀ ਕੋਈ ਦੇਣ ਹੈ ਪੰਜਾਬ ਨੂੰ, ਜਾਂ ਹਨਾ ਜਿਨ੍ਹਾਂ ਨੇ ਕੋਈ ਚੰਗੇ ਅਹੁਦਾ ਜਿਹੜਾ ਹੈਗਾ ਹਾਸਲ ਕੀਤਾ ਹੋਇਆ, ਜਾਂ ਜਿਹੜੇ ਇੱਕ ਚੰਗੇ ਮਤਲਬ ਕਿ ਅਹੁਦੇ ਦੇ ਉੱਪਰ ਹੈਗੇ ਨੇ ਹਨਾ, ਵੀ ਚੰਗਾ ਲੋਕਾਂ ਨੂੰ ਜਿਨ੍ਹਾਂ ਨੂੰ ਵੇਖ ਕੇ ਜਾਂ ਬ- ਬੱਚਿਆਂ ਨੂੰ ਜਿਨ੍ਹਾਂ ਨੂੰ ਦੇਖ ਕੇ ਜਿਹੜੀ ਆਪਣੀ ਜਨਰੇਸ਼ਨ, ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਕੁਝ ਸਿੱਖਿਆ ਮਿਲੇ ਹਨਾ। ਤੇ ਸੱਭਿਆਚਾਰ, ਇਹ ਇੱਕ ਸੱਭਿਆਚਾਰ ਆਪਣਾ ਪੰਜਾਬ ਦਾ, ਪੰਜਾਬੀ ਸੱਭਿਆਚਾਰ ਆ ਜਿਹੜਾ ਤੀਆਂ ਦਾ ਤਿਉਹਾਰ ਹੁੰਦਾ। ਤੇ ਇੱਥੇ ਕਿਹੋ ਜਿਹੇ ਲੋਕਾਂ ਨੂੰ ਇਨਵਾਈਟ ਕੀਤਾ ਜਾ ਰਿਹਾ? Sonu kaur, meenu seera ਵਰਗਿਆਂ ਨੂੰ। ਮਤਲਬ ਵੀ ਤੁਸੀਂ ਇਹ ਸੋਚ ਲਓ ਵੀ ਮੈਂ ਕਹਿੰਦੀ ਹਾਂ ਵੀ ਇਹਨਾਂ ਨੂੰ ਕੋਈ ਸਾਹਮਣੇ ਇੱਦਾਂ ਦਾ ਇਨਸਾਨ ਮਿਲ ਗਿਆ ਨਾ ਵੀ ਜਿਹਨੇ ਮਤਲਬ ਇੱਕ ਦੋ ਸ਼ਬਦ ਵੀ ਇੰਗਲਿਸ਼ ਦੇ ਵਿੱਚ ਗੱਲ ਕਰ ਲਈ, ਤੇ ਇਹਨਾਂ ਦੀ ਉੱਥੇ ਬੋਲਤੀ ਬੰਦ ਹੋ ਜਾਣੀ ਆ, ਇਹ ਨਹੀਂ ਬੋਲ ਸਕਣੇ। ਹੁਣ ਤੁਸੀਂ meenu seera ਤੇ ਲਾ ਲਓ, meenu seera ਦੀ ਨਾ ਮੈਂ ਇੱਕ ਵੀਡੀਓ ਤੁਹਾਨੂੰ ਦਿਖਾਉਂਦੀ ਆ, ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ। ਕਿਹਦੇ ਸਿਰ ਤੇ ਆ ਉਹ ਜਿਹੜੇ ਆਹ ਡਾਲਰ ਕਮਾ ਰਹੀ ਹੈ, ਕਿਹਦੇ ਸਿਰ ਤੇ ਕਮਾ ਰਹੀ ਹੈ? ਆਮ ਲੋਕਾਂ ਦੇ ਸਿਰ ਤੇ ਕਮਾ ਰਹੀ ਹੈ। ਉਹਨਾਂ ਲੋਕਾਂ ਨੂੰ ਹੀ ਜਿਹੜਾ ਹੈਗਾ ਇਹ ਗਲਤ ਬੋਲ ਰਹੀ ਹੈ। ਉਹਨਾਂ ਜਿਹੜੇ ਉਹਨੂੰ ਗਲਤ ਬੋਲਦੇ ਉਹਨਾਂ ਨੂੰ ਬੋਲੇ, ਪਰ ਉਹਨਾਂ ਦੇ ਮਾਵਾਂ ਭੈਣਾਂ ਨੂੰ ਗਲਤ ਬੋਲ ਰਹੀ ਹੈ। ਕਿਉਂ ਬੋਲ ਰਹੀ ਹੈ ਬਈ? ਤੁਹਾਨੂੰ ਮੈਂ ਵੀਡੀਓ ਦਿਖਾਉਂਗੀ। ਉਸ ਤੋਂ ਪਹਿਲਾਂ sonu kaur ਬਾਰੇ ਆਪਾਂ ਇੱਕ ਦੋ ਗੱਲਾਂ ਕਰਨਾ ਚਾਹੁੰਦੇ ਹਾਂ। sonu kaur ਜਿਹੜੀ ਹੈਗੀ ਆ ਨਾ, ਮੈਨੂੰ ਲੱਗਦਾ ਵੀ ਇਹਨਾਂ ਨੇ ਜਮਾਂ ਬੇਸ਼ਰਮੀ ਦੀਆਂ ਹੱਦਾਂ ਕਰਤੀਆਂ ਪਾਰ। ਇਹਨਾਂ ਨੂੰ ਇਦਾਂ ਲੱਗਦਾ ਵੀ ਲੋਕ ਸਾਨੂੰ ਜਿੰਨਾ ਬੋਲਦੇ ਆ ਨਾ ਬੋਲਣ ਦਿਓ, ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਤਾਂ ਬਸ ਸਾਡਾ ਰੱਸਾ ਲਾਇਆ ਹੋਇਆ ਘਰਦਿਆਂ ਵੱਲੋਂ ਤੇ ਅਸੀਂ ਆਪਣੇ ਲੋਕ ਨੇ। ਇਹਦੇ ਤੋਂ ਕੁਝ ਸਿੱਖਣ ਨੂੰ ਮਿਲਦਾ ਵੀ ਹਜੇ ਵੀ ਕਿਤੇ ਨਾ ਕਿਤੇ ਇਹ ਤਿਉਹਾਰ ਮਨਾਇਆ ਜਾਂਦਾ ਹਨਾ। ਤੇ ਇਹਦੇ ਵਿੱਚ ਕੀ ਚਾਹੀਦਾ ਸੀ ਵੀ ਕਿਸੇ ਚੰਗੇ ਇਨਸਾਨ ਨੂੰ ਜਿਹੜਾ ਹੈਗਾ ਉਹਨਾਂ ਨੂੰ ਚੰਗੇ ਇਨਫਲੂਐਂਸਰ ਨੂੰ ਜਿਹੜਾ ਹੈਗਾ ਇਨਵਾਈਟ ਕੀਤਾ ਜਾਵੇ, ਤੇ ਸੱਦਿਆ ਕਿਹਨੂੰ ਉੱਥੇ? ਆ sonu kaur ਵਰਗਿਆਂ ਨੂੰ। sonu kaur ਕੀ ਕਰ ਰਹੀ ਹੈ ਐਦਾਂ, ਮਤਲਬ ਉਹ ਉਹਦੇ ਉੱਤੇ ਬਾਂਹ ਰੱਖ ਕੇ ਬੈਠਾ ਹੋਇਆ, ਇੱਕ ਦੂਜੇ ਦੇ ਨਾਲ ਜੁੜ ਕੇ ਬੈਠੇ ਹੋਇਆ, ਜਿਵੇਂ ਸੱਜ ਵਿਆਹੀ ਜੋੜੀ ਹੁੰਦੀ ਹੈ। ਇਹਨਾਂ ਨੂੰ ਦੇਖ ਕੇ ਲੋਕ ਕੀ ਸਿੱਖ ਰਹੇ ਹੋਣਗੇ? ਆ ਮੈਂ ਸਾਈਡ ਤੇ ਕਲਿੱਪ ਲਾ ਦਿੰਨੀ ਆ। ਕੀ ਸਿੱਖ ਰਹੇ ਹੋਣਗੇ ਇਹਨਾਂ ਨੂੰ ਦੇਖ ਕੇ ਲੋਕ ਵੀ ਕਿੱਦਾਂ ਵਿਆਹ ਤੋਂ ਪਹਿਲਾਂ ਜਿਹੜਾ ਹੈਗਾ ਇੱਕ ਦੂਜੇ ਨੂੰ ਜੱਫੀਆਂ ਪਾ ਪਾ ਕੇ ਘੁੰਮਿਆ ਜਾਂਦਾ। ਇਹ ਕੀ ਸੱਭਿਆਚਾਰ ਜਿਹੜਾ ਹੈਗਾ ਇਹ ਪੇਸ਼ ਕਰ ਰਹੇ ਨੇ, ਮੈਨੂੰ ਆਏਂ ਨਹੀਂ ਸਮਝ ਆਉਂਦੀ।
ਵੇਖ ਸਕਦੇ ਹੋ ਤੁਸੀਂ, ਉਹ ਸਾਹਮਣੇ ਵਿਚਾਰੇ ਜਿਹੜੇ ਮੁੰਡੇ ਬੈਠੇ ਨੇ, ਉਹ ਵੀ ਵੇਖ ਵੇਖ ਇਹਨਾਂ ਨੂੰ ਹੱਸੀ ਜਾਂਦੇ ਆ। ਵਿੱਚ ਦੀ ਇੱਕ ਮੈਡਮ ਆਉਣਗੇ, ਉਹ ਆ ਕੇ ਇਹਨਾਂ ਨੂੰ ਸ਼ਾਇਦ ਕਹਿਣਗੇ ਵੀ ਵੀ ਥੋੜਾ ਢੰਗ ਨਾਲ ਬਹਿ ਜਾਓ ਜਾਂ ਕੁਛ ਇਦਾਂ ਦਾ ਕਿਹਾ ਹੋਣਾ, ਤੇ ਉਹ ਉੱਠ ਕੇ ਖੜਾ ਹੋ ਜਾਊਗਾ, ਜਾਂ ਉਹਨਾਂ ਨੇ ਕਿਹਾ ਹੋਣਾ ਵੀ ਇਹ ਪਿੱਛੇ ਜਾ ਕੇ ਬੈਠੇ ਹਨਾ, ਕੁਛ ਇਦਾਂ ਦਾ ਹੋਇਆ ਹੋਊਗਾ। ਤੇ ਫਿਰ ਇਹ ਜਿਹੜੇ ਹੈਗੇ ਆ, ਉਹ ਥੋੜਾ ਜਿਹਾ ਉੱਠਿਆ, ਫਿਰ ਥੋੜਾ ਜਿਹਾ ਇਹਨਾਂ ਨੇ ਗੈਪ ਪਾ ਕੇ ਬੈਠੇ। ਮੈਨੂੰ ਇਹ ਕੀ ਤਰੀਕਾ, ਮੈਨੂੰ ਆਏ ਨਹੀਂ ਸਮਝ ਆਉਂਦੀ ਵੀ ਤੁਸੀਂ ਐਂ ਤਾਂ ਦੇਖੋ ਵੀ ਕਿਸੇ ਤੁਸੀਂ ਸੱਭਿਆਚਾਰਕ ਪ੍ਰੋਗਰਾਮ ਦੇ ਉੱਤੇ ਗਏ ਹੋ, ਥੋੜਾ ਢੰਗ ਨਾਲ ਬੈਠੋ, ਥੋੜਾ ਮਰਿਆਦਾ 'ਚ ਰਹਿ ਕੇ ਬੈਠੋ। ਇੱਦਾਂ ਤਾਂ ਸੱਜ ਵਿਆਹੇ ਵੀ ਸ਼ਰਮ ਮੰਨਦੇ ਆ ਬੈਠਣ ਲੱਗੇ ਵੀ ਉੱਥੇ ਆਂਟੀਆਂ ਨੇ, ਤੁਹਾਡੀਆਂ ਮਾਵਾਂ ਵਰਗੀਆਂ ਨੇ, ਤੁਹਾਡੀਆਂ ਭੈਣਾਂ ਵਰਗੀਆਂ ਨੇ, ਬੱਚੇ ਨੇ ਉੱਥੇ।
ਰੋਣੇ ਨਹੀਂ ਬਚਣਾ।
ਆ ਮੀਨੂ ਸੀਰਾ ਦੇਖ ਲਓ, ਮੈਨੂੰ ਲੱਗਦਾ ਇਹ ਵੀ ਕਮਲੀ ਹੋ ਗਈ ਜਮਾਂ ਹੀ। ਤੀਆਂ ਦੇ ਤਿਉਹਾਰ ਦੇ ਚਾਅ ਦੇ ਵਿੱਚ ਵੀ ਮੈਨੂੰ ਚੀਫ ਗੈਸਟ ਤੌਰ ਤੇ ਜਿਹੜਾ ਹੈਗਾ ਇਨਵਾਈਟ ਕੀਤਾ ਗਿਆ, ਜਮਾਂ ਹੀ ਪਾਗਲ ਹੋ ਗਈ, ਵੇਖ ਲਓ ਇੱਧਰ।
ਨਹੀਂ, ਮੈਥੋਂ ਨਹੀਂ ਬਣਦੀ ਚਾਹ ਚੂ। ਹਾਏ, ਮੇਰਾ ਤਾਂ ਸਰੀਰ ਦੁਖੀ ਜਾਂਦਾ। ਨਹੀਂ, ਅੱਜ ਤੇਰੀ ਨਖਰੋਂ ਨੇ ਨਹੀਂ ਬਚਣਾ, ਇਲਾਜ ਕਰਾ ਲੈ ਨਖਰੋ ਦਾ। ਅੱਜ ਤੇਰੀ ਨਖਰੋਂ ਨੇ ਨਹੀਂ ਬਚਣਾ, ਇਲਾਜ ਕਰਾ ਲੈ ਨਖਰੋ ਦਾ। ਕਹਿੰਦੇ ਉੱਠ, ਤੇਰਾ ਭਰਾ ਆਇਆ ਪਰ
ਤੇ ਇੱਕ ਆਹ ਸੋ ਦੂਜੀ ਹੈਗੀ ਹੈ ਜਿਹੜੀ ਮੀਨੂ ਸੀਰਾ। ਮੀਨੂ ਸੀਰਾ ਨੇ ਵੀ ਜਮਾਂ ਹੀ ਮਤਲਬ ਨਾ ਹੱਦਾਂ ਪਾਰ ਕਰਤੀਆਂ। ਮੈਨੂੰ ਤਾਂ ਸੱਚੀ ਇੰਨਾ ਗੁੱਸਾ ਆਇਆ ਉਹਦੀ ਇਹ ਵੀਡੀਓ ਦੇਖ ਕੇ। ਮੈਂ ਤੁਹਾਨੂੰ ਵੀਡੀਓ ਦਿਖਾਉਣੀ ਆ, ਗੁੱਸਾ ਤੁਹਾਨੂੰ ਵੀ ਆਉਣਾ। ਚਲੋ ਮੰਨਦੇ ਆ ਕਮੈਂਟਾਂ ਦੇ ਵਿੱਚ ਲੋਕ ਉਹਨੂੰ ਬੋਲਦੇ ਨੇ ਹਨਾ, ਜਿਹੜੇ ਬੋਲਦੇ ਨੇ ਉਹਨਾਂ ਲੋਕਾਂ ਨੂੰ ਬੋਲੇ। ਕਿੰਨੀ ਕੁ ਇਹ ਪੜ੍ਹੀ ਲਿਖੀ ਆ, ਕਿੰਨੀ ਕੁ ਇਹਨੂੰ ਸਮਝ ਆ ਜਿਹੜਾ ਇਹ ਉਹਨਾਂ ਦੇ ਮਾਂ ਭੈਣ ਨੂੰ ਬੋਲ ਰਹੀ ਆ। ਆਹ ਵੀਡੀਓ ਦੇਖਿਓ ਸਰ।
ਗੱਲ ਸੁਣੇ।
ਹੂੰ।
ਮੈਂ ਨਾ ਬੋਲਦੀ ਨਹੀਂ, ਮੇਰੇ ਬਾਰੇ ਇੰਨਾ ਮਾੜਾ ਚੰਗਾ ਬੋਲਦੇ ਸਾਰੇ ਹਨਾ, ਆਪਾਂ ਕਦੀ ਜਵਾਬ ਨਹੀਂ ਦਿੰਦੇ।
ਹੂੰ।
ਪਰ ਜਿਹੜੇ ਬੋਲਦੇ ਆ ਖਾਣ ਸੂਰੀ ਮੱਝ, ਉਹਨਾਂ ਦੇ ਵੀ ਘਰੇ ਮੱਝਾਂ ਗਾਵਾਂ ਹੈਗੀਆਂ ਨੇ, ਠੀਕ ਆ? ਮਾਵਾਂ ਭੈਣਾਂ ਉਹਨਾਂ ਦੇ ਘਰੇ ਵੀ ਹੈਗੀਆਂ ਜਿਹੜੇ ਮੈਨੂੰ ਮੱਝ ਕਹਿੰਦੇ ਆ, ਖਾਣ ਸੂਰੀ ਕਹਿੰਦੇ ਆ।
ਦੇਖ ਲਓ।
ਤੁਹਾਡੇ ਘਰੇ ਵੀ ਮਾਵਾਂ ਫਿਰ ਉਹ ਵੀ ਮੱਝਾਂ ਨੇ, ਉਹ ਵੀ ਰੋਟੀ ਤਾਂ ਉਹ ਵੀ ਖਾਂਦੀਆਂ ਨੇ, ਭੁੱਖੀਆਂ ਤਾਂ ਸੌਂਦੀਆਂ ਨਹੀਂ, ਠੀਕ ਆ ਨਾ?
ਹੂੰ।
ਤੇ ਜੇ ਮੇਰੀ ਵੀਡੀਓ ਆ ਜਾਂਦੀ ਆ, ਇਹਦਾ ਮਤਲਬ ਪੰਦਰਾਂ ਸਕਿੰਟ ਦੀ ਮੇਰੀ ਵੀਡੀਓ ਰੀਲ ਹੁੰਦੀ ਆ। ਅਹ ਜੇ ਉਹਦੇ 'ਚ ਮੈਂ ਖਾਂਦੀ ਆ ਤਾਂ ਮਤਲਬ ਇਹ ਨਹੀਂ ਮੈਂ ਸਾਰਾ ਦਿਨ ਖਾਂਦੀ ਆ, ਠੀਕ ਆ?
ਤਾਂ ਸੁਣ ਲਿਆ ਤੁਸੀਂ। ਪਹਿਲਾਂ ਤਾਂ ਜਿਹੜਾ ਇਹਦਾ ਹਸਬੈਂਡ ਆ, ਉਹਨੂੰ ਦੇਖ ਲਓ ਤੁਸੀਂ ਹਨਾ, ਕਿੱਦਾਂ ਬੈਠਾ ਮਤਲਬ ਲੱਗਾ ਗਾ, ਡਰਾਮੇ ਜੇ ਕਰਨ ਲੱਗਾ ਹੋਇਆ ਵੀ ਕੀ ਇਹ ਕੀ ਕਰੀ ਜਾਂਦਾ, ਇਹ ਕੀ ਸ਼ੋਅ ਕੀ ਕਰਨਾ ਚਾਹੁੰਦਾ।
ਭੁੱਖ ਲੱਗਦੀ ਸਾਰੇ ਹੁਣ ਮੈਂ ਸੁਬਾਹ, ਠੀਕ ਆ ਨਾ? ਤੇ ਜੇ ਮੇਰੀ ਵੀਡੀਓ ਆ ਜਾਂਦੀ ਆ, ਇਹਦਾ ਮਤਲਬ ਪੰਦਰਾਂ ਸਕਿੰਟ ਦੀ ਮੇਰੀ ਵੀਡੀਓ ਰੀਲ ਹੁੰਦੀ ਆ। ਅਹ ਜੇ ਉਹਦੇ 'ਚ ਮੈਂ ਖਾਂਦੀ ਆ ਤਾਂ ਮਤਲਬ ਇਹ ਨਹੀਂ ਮੈਂ ਸਾਰਾ ਦਿਨ ਖਾਂਦੀ ਆ, ਠੀਕ ਆ? ਭੁੱਖ ਲੱਗਦੀ ਸਾਰੇ ਹੁਣ ਮੈਂ ਸੁਬਾਹ ਦੀ ਇੱਕ ਵੱਜ ਗਿਆ ਦੁਪਹਿਰ ਦਾ, ਹੁਣ ਮੈਂ ਸਵੇਰ ਦੀ ਹੁਣ ਚੌਲ ਬਣਾਏ ਆ, ਮੈਂ ਰੋਟੀ ਨਹੀਂ ਖਾਧੀ ਸੁਬਾਹ ਦੇ, ਕੁਛ ਨਹੀਂ, ਮੈਂ ਚਾਹ ਦਾ ਕੱਪ ਪੀਤਾ ਸੁਬਾਹ ਦਾ ਇੱਕ, ਠੀਕ ਆ? ਤੇ ਤੁਹਾਡੇ ਤੇ ਹੁਣ ਥੋੜੇ ਦਿਨ ਚ ਵੀ ਸਾਰਾ ਦਿਨ ਮੈਂ ਖਾ ਚੱਲ ਮੈਂ ਖਾਂਦੀ ਆ, ਮੈਂ ਆਪਦਾ ਖਾਂਦੀ ਆ, ਤੁਹਾਡੇ ਤਾਂ ਨਹੀਂ ਘਰੋਂ ਖਾਂਦੀ ਜਿਹੜੇ ਬੋਲ।
ਤੇ ਉਹ ਜਿਹੜੀ ਔਰਤ ਕਿੱਦਾਂ ਦੇਖੋ ਉਹਨੂੰ ਬੋਲੀ, ਆਪਦੇ ਹਸਬੈਂਡ ਦੀ ਰਿਸਪੈਕਟ ਨਹੀਂ ਕਰਦੀ, ਉਹ ਤੋਂ ਕੋਈ ਕੀ ਉਮੀਦ ਕਰ ਲੂਗਾ? ਤੂੰ ਲੋਕਾਂ ਦੇ, ਅੱਛਾ ਇੱਕ ਪਾਸੇ ਤੂੰ ਕਹਿ ਰਹੀ ਹੈ ਤੁਸੀਂ ਮੈਨੂੰ ਪੰਦਰਾਂ ਸਕਿੰਟ ਦੀ ਰੀਲ ਦੇ ਵਿੱਚ ਜੱਜ ਕਰ ਰਹੇ ਹੋ, ਤੂੰ ਲੋਕਾਂ
ਆਪਣੀ ਲਾਈਫ 'ਚ ਕਿਵੇਂ ਆ? ਕੋਈ ਮੈਂ ਗਲਤ ਵੀਡੀਓ ਨਹੀਂ ਬਣਾਉਂਦੀ, ਮੈਂ ਸਹੀ ਵੀਡੀਓ, ਮੈਂ ਕਿਸੇ ਨੂੰ ਗਲਤ ਨਹੀਂ ਬੋਲਦੀ। ਤੁਸੀਂ ਦੱਸੋ, ਮੈਂ ਕਿਸੇ ਨੂੰ ਅੱਜ ਤੱਕ ਗਲਤ ਬੋਲਦੀ ਆ? ਮੈਂ
ਨੂੰ ਇਹ ਕਹਿ ਰਹੀ ਵੀ ਤੈਨੂੰ ਲੋਕ ਜੱਜ ਕਰ ਰਹੇ ਨੇ, ਫਿਰ ਤੂੰ ਖਾਨੀ ਉਦੋਂ ਹੀ ਕਿਉਂ ਆ ਜਦੋਂ ਤੂੰ ਵਲੌਗ ਬਣਾਉਣੀ ਜਾਂ ਤੂੰ ਰੀਲ ਬਣਾਉਣੀ ਆ? ਜਿਹੜੇ ਤੈਨੂੰ ਕਹਿ ਰਹੇ ਨੇ ਤੂੰ ਮੱਝ ਗਾਂ, ਤੂੰ ਉਹਨਾਂ ਨੂੰ ਰਿ- ਉਹਨਾਂ ਨੂੰ ਬੋਲਣਾ, ਤੂੰ ਗਾਂ ਚੰਗੀ ਤਾਂ ਤੂੰ ਤਾਂ ਹੁੰਦੀ ਜੇ ਤੂੰ ਉਹਨਾਂ ਦੇ ਮਾਪਿਆਂ ਨੂੰ ਨਾ ਬੋਲਦੀ। ਤੂੰ ਗਾਂ ਉਹਨਾਂ ਦੀਆਂ ਮਾਵਾਂ ਨੂੰ, ਉਹਨਾਂ ਦੀਆਂ ਭੈਣਾਂ ਨੂੰ, ਉਹ ਤਾਂ ਨਹੀਂ ਨਾ ਬੋਲਦੀਆਂ ਤੈਨੂੰ। ਜਿਨ੍ਹਾਂ ਦੇ ਸਾਹਮਣੇ ਤੂੰ ਆਉਣੀ ਆ ਉਹ ਤੈਨੂੰ ਬੋਲਦੇ ਨੇ, ਤੂੰ ਉਹਨਾਂ ਨੂੰ ਬੋਲ ਜੋ ਬੋਲਣਾ, ਤੂੰ ਗਾਂ ਉਹਨਾਂ ਦੇ ਪੇਰੈਂਟਸ ਨੂੰ ਕਿਉਂ ਫੜਦੀ ਹੈ?
ਇਹੋ ਜਿਹੇ ਇਨਫਲੂਐਂਸਰ ਹੁੰਦੇ ਨੇ ਜਿਹੜੇ ਐਂ ਸਿਖਾਉਂਦੇ ਨੇ ਵੀ ਹਾਂ, ਜੇ ਕੋਈ ਤੁਹਾਨੂੰ ਗਲਤ ਬੋਲਦਾ ਗਾਂਹ ਤੁਸੀਂ ਉਹਨਾਂ ਦੀਆਂ ਮਾਵਾਂ ਭੈਣਾਂ ਨੂੰ ਫੜੋ ਜਾ ਕੇ। ਇਹ ਨੇ ਇਨਫਲੂਐਂਸਰ। ਕੀ ਇਨਫਲੂਐਂਸ ਕਰ ਰਹੇ ਨੇ ਇਹ? ਸਪੈਸ਼ਲੀ ਆ meenu seera ਤੇ sonu kaur, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕੀ ਇਨਫਲੂਐਂਸ ਕੀ ਕਰਦੇ ਨੇ। ਜਮਾ ਅਨਪੜ੍ਹ, ਆਪਣੇ ਥੰਬਨੇਲ ਦੀ ਹੈਡਿੰਗ ਤੱਕ ਇਹਨਾਂ ਨੂੰ ਪ੍ਰੋਪਰ ਲਿਖਣੀ ਨਹੀਂ ਆਉਂਦੀ। ਆ ਜਿੰਨੇ ਵੀ ਨੇ ਇਹ ਸਾਰੇ ਮੋਸਟਲੀ, ਜਿਵੇਂ ਆ ਪ੍ਰੀਤ ਆਕਾਸ਼ ਵਰਗੇ ਹੋ ਗਏ, ਠੀਕ ਹੈ, ਆ ਮਹਿਕੂ ਢਿੱਲੋਂ ਹੋ ਗਈ, ਉਹਦਾ ਵੀ ਆਹੀ ਹਾਲ ਆ। ਮਹਿਕੂ ਢਿੱਲੋਂ ਵੀ ਸਿਰੇ ਦੀ ਗੱਪੀ ਆ। ਅੱਛਾ, ਮਹਿਕੂ ਢਿੱਲੋਂ ਦਾ ਜਦੋਂ ਰੌਲਾ ਪਿਆ ਸੀ, ਮਹਿਕੂ ਢਿੱਲੋਂ ਨੇ ਕੀ ਕਿਹਾ ਸੀਗਾ ਵੀ ਮੇਰਾ ਜਿਹੜਾ ਹੈਗਾ ਮੈਂ ਚੂੜਾ ਇਸ ਕਰਕੇ ਉਤਾਰਿਆ ਕਿਉਂਕਿ ਮੇਰਾ ਮੈਂ ਕੀ ਸੀ, ਚੂੜਾ ਵਧਾਈ ਦੀ ਜਿਹੜੀ ਰਸਮ ਆ ਉਹ ਆਲਰੇਡੀ ਹੋ ਚੁੱਕੀ ਹੈ, ਮੈਂ ਇਸ ਕਰਕੇ ਉਤਾਰਤਾ। ਅੱਛਾ, ਤੇ ਫਿਰ ਹੁਣ ਜਿਹੜਾ ਮੈਂ ਤੁਹਾਨੂੰ ਇੱਕ ਵੀਡੀਓ ਕਲਿੱਪ ਸ਼ੇਅਰ ਕਰਦੀ ਹਾਂ, ਦੇਖਿਓ,
ਤੇ ਅੱਜ ਮੈਂ ਸੀਰੀਅਸਲੀ ਬਹੁਤ ਜ਼ਿਆਦਾ ਹੈਪੀ ਹਾਂ because ਉਹ ਦਿਨ ਆ ਗਿਆ ਤੇ ਅੱਜ ਕਰਾਂਗੇ ਆਪਾਂ ਚੂੜਾ ਵਧਾਈ। ਸੋ ਰਵੀਨਾ ਤੇ ਖੁਸ਼ੀ ਲੈ ਕੇ ਆਏ ਨੇ ਮੇਰੇ ਲਈ ਚੂੜਾ ਤੇ ਇਹ ਬਿਊਟੀਫੁਲ ਜਿਹਾ ਸੂਟ ਲੈ ਕੇ ਆਈ ਸੀਗੀ ਮੇਰੇ ਲਈ ਰਵੀਨਾ ਤੇ ਆਪਾਂ ਕਰ ਲਿਆ ਚੇਂਜ ਜਿਹਾ ਆਊਟਫਿਟ।
ਆ ਦੇਖੀ ਚੱਲੋ। ਨਹੀਂ ਤੇ ਫਿਰ ਇਹ ਕੀ ਆ? ਫਾਈਨਲੀ ਅੱਜ ਉਹ ਦਿਨ ਆ ਗਿਆ, ਮੇਰੀ ਚੂੜਾ ਵਧਾਈ ਦੀ ਰਸਮ ਹੋਣ ਲੱਗੀ ਹੈ। ਇਹਦਾ ਮਤਲਬ ਵੀ ਆਹ ਰਸਮ ਝੂਠੀ ਆ ਜਾਂ ਫਿਰ ਉਹ ਝੂਠ ਸੀ। ਇਹਨੇ ਉਦੋਂ ਕੀ ਕਿਹਾ ਸੀ ਲੋਕਾਂ ਨੂੰ ਰਿਪਲਾਈ 'ਚ ਕਿ ਮੇਰੀ ਚੂੜਾ ਵਧਾਈ ਦੀ ਰਸਮ ਹੋ ਚੁੱਕੀ ਸੀ, ਮੈਂ ਇਸ ਕਰਕੇ ਚੂੜਾ ਉਤਾਰਤਾ ਸੀ। ਤੇ ਫਿਰ ਹੁਣ ਕੀ ਆ? ਜਿੱਥੋਂ ਤੱਕ ਮੈਨੂੰ ਪਤਾ ਜਾਂ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਜਿਹੜੇ ਤੁਸੀਂ ਦੇਖ ਰਹੇ ਹੋ, ਜਿਹੜੇ ਵਲੌਗਰਸ ਹੁੰਦੇ ਨੇ ਨਾ, ਇੱਕ ਵੀ ਚੀਜ਼ ਜਿਹੜੀ ਹੈਗੀ ਉਹ ਸਕਿੱਪ ਨਹੀਂ ਕਰਦੇ, ਮਿਸ ਨਹੀਂ ਕਰਦੇ ਇਹ ਵਲੌਗ ਅਪਲੋਡ ਕਰਨ ਲੱਗੇ, ਠੀਕ ਹੈ। ਇਹ ਜਿਹੜਾ ਹੈਗਾ ਪਾਉਂਦੇ ਹੁੰਦੇ ਹੈਗੇ ਵੀ ਹਾਂ ਬਈ ਐਦਾਂ ਕਰਕੇ ਸਾਡਾ ਆਹ ਫੰਕਸ਼ਨ ਹੋ ਗਿਆ ਜਾਂ ਆਹ ਅਸੀਂ ਸੈਰੇਮਨੀ ਕਰ ਲਈ। ਇਹਨੇ ਇਦੋਂ ਪਹਿਲਾਂ ਤਾਂ ਪਾਇਆ ਨਹੀਂ ਸੀਗਾ ਵਲੌਗ ਵੀ ਹਾਂ ਮੇਰੀ ਬੈਂਗਲ ਸੈਰੀਮਨੀ ਜਿਹੜੀ ਹੈਗੀ ਆ ਉਹ ਅਸੀਂ ਕਰ ਲਈ ਆ, ਮਤਲਬ ਮੇਰਾ ਚੂੜਾ ਵਧਾਈ ਦੀ ਰਸਮ ਜਿਹੜੀ ਹੈਗੀ ਆ ਹੋ ਚੁੱਕੀ ਆ। ਚੂੜਾ ਵਧਾਈ ਦੀ ਰਸਮ ਹੁਣ ਹੋਈ ਆ, ਤੇ ਫਿਰ ਇਹ ਕਰਨ ਦਾ ਕੀ ਮਤਲਬ ਬਣਦਾ ਜਦੋਂ ਪਹਿਲਾਂ ਹੀ ਚੂੜਾ ਉਤਾਰਤਾ ਸੀ? ਮਤਲਬ ਨਾ ਵੀ ਗੱਲ ਇਹ ਆ ਵੀ ਇਹ ਜਿਹੜੇ ਹੈਗੇ ਨੇ ਨਾ, ਜਿਨ੍ਹਾਂ ਨੂੰ ਆਪਾਂ ਇਨਫਲੂਐਂਸਰ ਸਮਝਦੇ ਆ, ਇਹ ਬਸ ਜਮਾ ਇਹਨਾਂ ਦੀ ਲਾਈਫ ਆ ਨਾ ਜਿਹੜੀ ਜਮਾ ਮਤਲਬ ਝੂਠੀ ਆ, ਇਹ ਝੂਠੀ ਜ਼ਿੰਦਗੀ ਜਿਉਂ ਰਹੇ ਨੇ ਤੇ ਇਹਨਾਂ ਨੂੰ ਦੇਖ ਦੇਖ ਕੇ ਕਈ ਲੋਕ ਸੋਚ ਰਹੇ ਨੇ ਵੀ ਅਸੀਂ ਇਹਨਾਂ ਵਰਗੀ ਜ਼ਿੰਦਗੀ ਜਿਊਈਏ, ਜਦ ਕਿ ਇਹ ਖੁਦ ਆਪਦੀ ਜ਼ਿੰਦਗੀ ਝੂਠੀ ਜਿਉਂ ਰਹੇ ਨੇ। ਹਜੇ ਵੀ ਆਪਣੇ ਵਰਗੇ ਲੋਕ ਕਮਲੇ ਨੇ ਜਿਹੜੇ ਇਹਨਾਂ ਨੂੰ ਦੇਖਣਾ ਪਸੰਦ ਕਰਦੇ ਨੇ, ਜਿਹੜੇ ਇਹਨਾਂ ਨੂੰ ਐਜ਼ ਅ ਚੀਫ ਗੈਸਟ ਸੱਦਦੇ ਨੇ। ਇਹਦਾ ਵੀ ਇਹਨੂੰ ਵੀ ਸੱਦਿਆ ਸੀ welcome ਕਰਨ ਵਾਸਤੇ। ਚੱਲ ਪਹਿਲਾਂ ਵਾਲੇ ਲੱਛਣ ਤਾਂ ਇਹਦੇ ਸਹੀ ਸੀ, ਹੁਣ ਜਿਹੜੇ ਇਹ ਕਰਦੀ ਹੈ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਇਹਨੂੰ welcome ਜਿਹੜਾ ਹੈਗਾ ਐਜ਼ ਅ ਚੀਫ ਗੈਸਟ ਕਿਤੇ ਸੱਦਿਆ ਜਾਵੇ। ਇੱਕ ਨਾ ਹੋਰ ਤੁਹਾਨੂੰ ਹਾਸੇ ਵਾਲੀ ਗੱਲ ਦੱਸਦੀ ਹਾਂ, ਆਹ ਫਨੀ ਜਿਹੀ ਵੀਡੀਓ ਹੈ, ਆਹ ਵੀਡੀਓ ਦੇਖਿਓ ਜ਼ਰਾ,
ਤੁਸੀਂ ਕਿੱਥੇ ਦੇਖੀ ਹੋਣੀ ਆ? ਦੇਖੀ ਤਾਂ ਦੂਰ ਦੀ ਗੱਲ, ਤੁਸੀਂ ਕਦੇ ਨਾਮ ਵੀ ਨਹੀਂ ਸੁਣਿਆ ਲਿਮਸਾ ਹੁੰਦੀ ਕੀ ਹੈ। ਇਹ ਲਿਮਸਾ ਹੁੰਦੀ ਹੈ, ਇਹਦੇ ਨਾਲ ਨਾ ਰੋਟੀ ਹਜ਼ਮ ਹੋ ਜਾਂਦੀ ਹੈ।
ਦੇਖ ਲਓ। ਆ ਇੱਕ ਹੋਰ ਚਮੂਰੀ ਆ ਗਈ ਹੈ। ਤੁਸੀਂ ਕਦੇ ਪੀਤਾ ਲਿਮਸਾ? ਭਾਈ ਦੱਸੋ ਕਿਹਨੇ ਕਿਹਨੇ ਲਿਮਸਾ ਪੀਤਾ? ਆਪਾਂ ਤਾਂ ਕਦੇ ਲਿਮਸਾ ਨਹੀਂ ਪੀਤਾ, ਲਿਮਕਾ ਤਾਂ ਪੀਤਾ, ਲਿਮਸਾ ਨਹੀਂ ਅਸੀਂ ਕਦੇ ਪੀਤਾ। ਮਤਲਬ ਵੀ ਕੁਛ ਵੀ, ਕੋਈ ਵੀ ਫੋਨ ਐਂਡਰੋਇਡ ਲੈ ਲੈਂਦੀਆਂ ਤੇ ਚੱਕ ਕੇ ਕੈਮਰਾ ਲੱਗ ਜਾਂਦੀਆਂ ਫੋਨ ਤੇ ਵੀਡੀਓ ਬਣਾਉਣ। ਮਤਲਬ ਕੁਛ ਤਾਂ ਸੋਚੋ ਯਾਰ, ਕੁਛ ਤਾਂ ਲੌਜਿਕ ਹੋਵੇ ਤੁਹਾਡੀ ਗੱਲ ਦੇ ਵਿੱਚ।
ਜਮਾਂ ਹੀ ਹੱਦ ਹੋਈ ਪਈ ਆ। ਚਲੋ ਜੀ, ਕਰਦੇ ਆ ਵੀਡੀਓ ਨੂੰ ਇੱਥੇ ਖਤਮ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
मैं आज इतनी बीमार हूँ, इतनी बीमार हूँ, सिर्फ यहाँ से कि मेरा सर भी नहीं संभल रहा है, सिर्फ मैं यहाँ से बीमार हूँ।
ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨੈਕਸਟ ਵੀਡੀਓ ਨਾ ਮੈਂ ਇੱਕ ਸਪੈਸ਼ਲ ਵੀਡੀਓ ਇਹਨਾਂ ਤੇ ਲੈ ਕੇ ਆਉਣੀ ਹੈ। ਇਹਨਾਂ ਨੇ ਇੰਨਾ ਗੰਦ ਪਾਇਆ ਹੋਇਆ ਨਾ ਤੇ ਇਹਨਾਂ ਦੇ ਲੱਛਣ, ਮੈਂ ਕਹਿੰਨੀ ਆ ਵੀ ਬਸ ਵੇਖ ਕੇ ਗਾਲਾਂ ਕੱਢਣ ਨੂੰ ਜੀ ਕਰਦਾ ਹਨਾ। ਤੇ ਮੈਂ ਨੈਕਸਟ ਵੀਡੀਓ ਇਹਨਾਂ ਤੇ ਲੈ ਕੇ ਆਉਂਗੀ ਤੇ ਤੁਹਾਨੂੰ ਇਹਨਾਂ ਦੀਆਂ।